ਹਾਂ ਭੈਣੇ, ਕੀ ਨਾਮ ਆ ਤੁਹਾਡਾ?
ਮੈਂ ਮਨਜੀਤ ਕੌਰ ਕਾਨੇ ਕੇ।
ਕਾਨੇ ਕਿਹੜੀ ਜਥੇਬੰਦੀ ਨਾਲ?
ਬੀਕੇ ਉਗਰਾਹਾਂ ਗਰੁੱਪ ਨਾਲ ਸ਼ਾਮਲ ਹੈ, ਬਲਾਕ ਪ੍ਰਧਾਨ। ਹਾਂਜੀ।
ਤੇ
ਆਪਣਾ ਕੀ ਮਸਲਾ ਜੀ?
ਸਾਡਾ ਮਸਲਾ ਹੈਗਾ, ਜਿਹੜੀਆਂ ਸਾਡੇ ਕਿਸਾਨ ਵੀਰ ਨੇਗੇ ਉਹ ਗਏ ਨੇਗੇ ਆਪਣੀਆਂ ਹੱਕੀ ਮੰਗਾਂ ਨੂੰ ਮਨਵਾਉਣ ਵਾਸਤੇ, ਉਹਨਾਂ ਦੇ ਅਸੀਂ ਉਹ ਜਿਹੜਾ ਉਹਨਾਂ ਤੇ ਤਸ਼ੱਦਦ ਹੋਇਆ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਤਸ਼ੱਦਦਾਂ ਦਾ, ਤੇ ਅਸੀਂ ਜਿਹੜੇ ਟੋਲ ਪਲਾਜ਼ੇ ਨੇ ਰੋਕੇ ਨੇਗੇ। ਕੱਲ ਵੀ ਅਸੀਂ ਜਿਹੜੀਆਂ ਸੜਕਾਂ ਦਾ ਜਾਮ, ਰੇਲਾਂ ਜਾਮ ਕੀਤੀਆਂ ਸੀਗੀਆਂ ਉਹਨਾਂ ਦੇ ਵਾਸਤੇ, ਤੇ ਜਿਹੜੇ ਸਾਡੀਆਂ ਹੱਕੀ ਮੰਗਾਂ ਨੇਗੀਆਂ ਉਹਨਾਂ ਨੂੰ ਸਮੇਂ ਦੀਆਂ ਸਰਕਾਰਾਂ ਨੇ, ਮੋਦੀ ਸਰਕਾਰ ਨੇ ਜਿਹੜੀਆਂ ਮੰਨੀਆਂ ਸੀਗੀਆਂ, ਉਹਨਾਂ ਹੱਕੀ ਮੰਗਾਂ ਨੂੰ ਮਨਾਉਣ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਆ। ਪਹਿਲਾਂ ਵੀ ਇਕੱਠੇ ਹੋਏ ਸੀਗੇ, ਹੁਣ ਵੀ ਇਕੱਠੇ ਹੈਗੇ ਆ। ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇਗੀਆਂ ਇਹ ਵਾਅਦੇ ਕਰਦੀਆਂ ਨੇਗੀਆਂ। ਮੋਦੀ ਨੇ ਸਾਨੂੰ ਕਿਹਾ ਸੀਗਾ ਜੋ ਮੈਂ ਬਾਜ਼ਾਰ 'ਚ ਆ ਗਿਆ ਮੈਂ ਪੰਦਰਾਂ ਪੰਦਰਾਂ ਲੱਖ ਤੁਹਾਡੇ ਖਾਤੇ 'ਚ ਪਾਉਂਗਾ, ਪਰ ਉਹ ਵੀ ਮੁੱਕਰ ਗਿਆ। ਜਿਹੜੀਆਂ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਤੇ ਤਸ਼ੱਦਦ ਹੋਏ ਨੇਗੇ, ਉਹਨਾਂ ਦੇ ਜਿਹੜੇ ਕਾਰਪੋਰੇਟ ਨੇਗੇ, ਰਾਜ ਟੈਣੀ ਵਰਗੇ, ਅਜੇ ਮਿਸ਼ਰੇ ਵਰਗੇ, ਉਹ ਤਾਂ ਫਿਰਦੇ ਨੇ ਬਾਹਰ। ਜੇ ਕੋਈ ਕਿਸਾਨ ਆ ਕੋਈ ਕਰਜ਼ਾ ਨਹੀਂ ਦੇ ਸਕਦਾ, ਕੋਈ ਮੋੜ ਨਹੀਂ ਸਕਦਾ, ਉਹਨਾਂ ਤੇ ਇਹ ਸਮੇਂ ਦੀਆਂ ਸਰਕਾਰਾਂ ਨੇਗੀਆਂ ਜਿਹੜੀਆਂ ਤਸ਼ੱਦਦ ਕਰਦੀਆਂ ਨੇ, ਉਹਨਾਂ ਨੂੰ ਫੜ ਕੇ ਅੰਦਰ ਕਰ ਦਿੰਦੀਆਂ ਨੇਗੀਆਂ। ਜਿਹੜੇ ਦੋਸ਼ੀ ਨੇਗੇ ਉਹ ਬਾਹਰ ਘੁੰਮਦੇ ਫਿਰਦੇ ਨੇ। ਸਮੇਂ ਦੀਆਂ ਜਿਹੜੀਆਂ ਸਰਕਾਰਾਂ ਨੇ ਕਾਰਪੋਰੇਟਾਂ ਦੀਆਂ ਸਰਕਾਰਾਂ ਨੇ, ਨਾ ਕਿ ਜਨਤਾ ਦੀਆਂ ਨੇਗੀਆਂ।
ਤੇ ਹੁਣ ਦਿੱਲੀ ਜਾਣ ਬਾਰੇ ਤੁਹਾਡੀ ਪਾਰਟੀ ਦਾ ਕੀ ਵਿਚਾਰ ਆ ਜੀ?
ਦਿੱਲੀ ਜਦੋਂ ਸਾਨੂੰ ਸੰਯੁਕਤ ਮੋਰਚੇ ਦੀ ਕੋਈ ਕਾਲ ਆਊਗੀ, ਅਸੀਂ ਉਸੇ ਵਕਤ ਆਪਣੇ ਝੰਡੇ ਚੱਕ ਕੇ ਪਹੁੰਚਾਂਗੇ, ਮੋਦੀ ਸਰਕਾਰ ਨੂੰ ਵਖਤ ਪਾਵਾਂਗੇ।
ਹਾਂਜੀ,
ਜਦੋਂ ਸਾਨੂੰ ਕੋਈ ਸਮੇਂ ਦੀ ਸਰਕਾਰ ਨੇ ਉੱਥੋਂ ਦੀ ਸਾਡੇ ਸੰਯੁਕਤ ਮੋਰਚੇ ਨੇ ਕਾਲ ਕੀਤੀ, ਪਹੁੰਚਾਂਗੇ, ਜ਼ਰੂਰ ਪਹੁੰਚਾਂਗੇ। ਕਿਸੇ ਟਾਈਮ ਵੀ ਕਾਲ ਆ ਜੇ ਅਸੀਂ ਸਾਰੇ ਇਕੱਠੇ ਹੋ ਕੇ ਜਾਵਾਂਗੇ।
ਤੇ ਹੁਣ ਧਰਨਾ ਇੱਥੇ ਹੀ ਚੱਲੂ ਉਹਨਾਂ ਚਿਰ ਜੀ?
ਹੁਣ ਸਾਡਾ ਇੱਥੇ ਧਰਨਾ ਚੱਲੂਗਾ। ਜਿਹੜੇ ਟੂਲ ਪਲਾਜ਼ੇ ਨੇਗੇ ਉਹਨਾਂ ਤੇ ਅਸੀਂ ਸਾਰੇ ਟੂਲ ਪਲਾਜ਼ਿਆਂ ਨੂੰ ਬੰਦ ਕਰਾਂਗੇ। ਮੋਦੀ ਨੂੰ ਦੱਸ ਦਿਆਂਗੇ, ਜੇ ਤੂੰ ਸਾਡੇ ਤੇ ਮੂਹਰੇ ਬੈਰੀਗੇਟ ਲਾ ਸਕਦਾ ਤਾਂ ਅਸੀਂ ਮੂਹਰੇ ਜਿਹੜੇ ਸਾਡੇ ਬੈਰੀਗੇਟ ਨੇਗੇ ਇਹ ਤੁਹਾਡੇ ਲਾਏ ਹੋਏ ਨੇਗੇ, ਅਸੀਂ ਉੱਥੇ ਆਪਦਾ ਧਰਨੇ ਲਾਵਾਂਗੇ ਤੇ ਆਪਦੇ ਦਿਨ ਰਾਤ ਇਹ ਕਰਾਂਗੇ।
ਹਾਂ, ਕੀ ਨਾਮ ਆ ਭੈਣੇ ਤੁਹਾਡਾ?
ਮੇਰਾ ਨਾਮ ਹੈ ਅਮਰਜੀਤ ਕੌਰ, ਪਿੰਡ ਬੜਬੜ, ਬਲਾਕ ਆਗੂ।
ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਨਾ ਜਿਹੜੇ ਸਾਡੇ ਪੱਤਰਕਾਰ ਵੀਰ ਏ, ਇਹਨਾਂ ਦਾ ਹੀ ਧੰਨਵਾਦ ਕਰਦੇ ਹਾਂ, ਕਿਉਂਕਿ ਪੱਤਰਕਾਰ ਵੀਰਾਂ ਨੂੰ ਪਤਾ ਏ ਕਿ ਇਸ ਤੋਂ ਪਹਿਲਾਂ ਵੀ ਜਦੋਂ ਸਾਡਾ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ ਹੈ, ਤੁਸੀਂ ਦੇਖ ਲਓ, ਉਦੋਂ ਵੀ ਅਸੀਂ ਸਾਢੇ ਸੱਤ ਸੌ ਆਪਣਾ ਜਿਹੜਾ ਨੌਜਵਾਨ ਸਣੇ ਸਾਡੀਆਂ ਭੈਣਾਂ ਮਾਵਾਂ ਅਸੀਂ ਸ਼ਹੀਦ ਕਰਵਾਏ ਨੇ। ਹੁਣ ਜਿਹੜੀਆਂ ਸਾਡੀਆਂ ਦਿੱਲੀ ਵਾਲੀ ਸਰਕਾਰ ਨੇ ਮੰਗੀਆਂ ਮੰਗਾਂ ਜਿਹੜੀਆਂ ਸਾਡੀਆਂ ਲਾਗੂ ਨਹੀਂ ਕੀਤੀਆਂ, ਜਿੱਦਾਂ ਕਿ ਉੱਥੇ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਪੰਜ ਕਿਸਾਨ, ਚਾਰ ਕਿਸਾਨ, ਇੱਕ ਸਾਡਾ ਪੱਤਰਕਾਰ ਵੀਰ ਏ ਤੇ ਅਜੇ ਮਿਸ਼ਰਾ ਟੈਣੀ ਦੇ ਬੇਟੇ ਨੇ ਸ਼ਹੀਦ ਕੀਤਾ ਗੱਡੀ ਥੱਲੇ ਦੇ ਕੇ।
ਤੁਸੀਂ ਅੱਜ ਦੇ ਮੌਜੂਦਾ ਹਾਲਾਤ ਇਹ ਦੇਖੋ ਕਿ ਜਿਹੜੇ ਨੇ ਗੁੰਡਾਗਰਦੀ ਕਰਨ ਵਾਲੇ ਲੋਕ, ਜਿਹੜੇ ਜਿਨ੍ਹਾਂ ਦੇ ਮਗਰ ਕਾਰਪੋਰੇਟ ਘਰਾਣਿਆਂ ਦਾ ਹੱਥ ਏ, ਜਿਨ੍ਹਾਂ ਦੇ ਮਗਰ ਮੋਦੀ ਵਰਗੇ ਦਾ ਹੱਥ ਏ, ਉਹ ਤਾਂ ਦੇਖ ਲਓ ਭਾਈ ਆਜ਼ਾਦ ਘੁੰਮਦੇ ਨੇ ਵੀਰੋ। ਜਿਹੜੇ ਸਾਡੇ ਨੇ ਉਹਨਾਂ ਨੂੰ ਹੱਲੇ ਤੱਕ ਸਾਡੇ ਨੌਜਵਾਨ ਵੀਰਾਂ ਨੂੰ ਇਨਸਾਫ ਨਹੀਂ ਮਿਲਿਆ। ਜਿਹੜੇ ਸਾਡੇ ਕਿਸਾਨ ਨੇ ਸ਼ਹੀਦ ਹੋਏ, ਉਹਨਾਂ ਦੇ ਪਰਿਵਾਰਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਨੂੰ ਜਿਹੜੀ ਇੱਕ ਘਰ ਵਿੱਚੋਂ ਪਰਿਵਾਰ ਨੂੰ ਨੌਕਰੀ ਮਿਲਣੀ, ਉਹ ਨਹੀਂ ਮਿਲੀ। ਉਹਨਾਂ ਦੇ ਉੱਤੇ ਜਿਹੜੇ ਪਰਚੇ ਪਾਏ ਨੇ ਸਾਡੇ ਨੌਜਵਾਨਾਂ ਦੇ ਉੱਤੇ, ਜਿਹੜੇ ਕਿਸਾਨਾਂ ਦੇ ਵੇਲੇ, ਕਿਸਾਨੀ ਅੰਦੋਲਨ ਵੇਲੇ, ਉਹ ਨਹੀਂ ਰੱਦ ਹੋਏ। ਜਿਹੜਾ ਸਾਡਾ ਇੱਕ ਪੱਤਰਕਾਰ ਵੀਰ ਸ਼ਹੀਦ ਹੋਇਆ, ਉਹਨੂੰ ਹੱਲੇ ਤੱਕ ਭਰਾਵੋ ਇਨਸਾਫ ਨਹੀਂ ਮਿਲਿਆ। ਇਹ ਜਿਹੜੀ ਮੌਜੂਦਾ ਸਰਕਾਰ ਦੇ ਹਾਲਾਤ ਨੇ, ਸਾਡੇ ਆਮ ਲੋਕਾਂ ਨੂੰ ਇਹ ਜਿਹੜੇ ਕੁਚਲ ਦਿੰਦੇ ਨੇ ਗੱਡੀਆਂ ਥੱਲੇ, ਤੇ ਸਾਨੂੰ ਜਦੋਂ ਅਸੀਂ ਹੱਕ ਮੰਗਦੇ ਆਂ, ਆਪਣੇ ਹੱਕਾਂ ਦੀ ਖਾਤਰ ਅਸੀਂ ਸੜਕਾਂ ਤੇ ਆਉਂਦੇ ਆ, ਉਦੋਂ ਸਾਨੂੰ ਇਹ ਅੱਤਵਾਦੀਏ, ਵੱਖਵਾਦੀਏ ਦੱਸਦੇ ਨੇ। ਹੁਣ ਵੀ ਇਹ ਤੁਹਾਡੇ ਜਿਹੜੇ ਚੈਨਲਾਂ ਰਾਹੀਂ ਇੱਕ ਗੱਲ ਇਹ ਸਰਕਾਰ ਤੱਕ ਮੈਂ ਪਹੁੰਚਾਉਣਾ ਚਾਹੁੰਦੀ ਆ, ਤੇ ਦੂਜੇ ਨੰਬਰ ਤੇ ਉਹ ਜਿਹੜੇ ਵੀਰ ਨੇ ਸਾਡੇ ਸ਼ੰਭੂ ਬਾਰਡਰ ਤੇ ਲੜਾਈ ਲੜਦੇ ਨੇ ਕਿਸਾਨੀ ਦੀ, ਉਹ ਇਹ ਗੱਲ ਜ਼ਰੂਰ ਯਾਦ ਰੱਖਣ ਭਰਾਵੋ, ਜਦੋਂ ਹੀ ਸਾਨੂੰ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਉਂਦੀ ਏ, ਅਸੀਂ ਸਿਰਾਂ ਤੇ ਕਫਨ ਬੰਨੇ ਨੇ। ਭਰਾਵੋ, ਤੁਹਾਡੀ ਹਮਾਇਤ ਲਈ ਅਸੀਂ ਹਮੇਸ਼ਾ ਖੜੇ ਆ। ਅੱਜ ਵੀ ਸਾਡੀ ਇਹ ਜਿਹੜੀ ਸੂਬਾ ਕਮੇਟੀ ਨੇ ਮੀਟਿੰਗ ਤੈਅ ਹੋ ਗਈ ਹੈ ਕਿ ਅੱਜ ਤੋਂ ਇਹ ਜਿੱਦਾਂ ਬੜਬੜ ਟੋਲ ਪਲਾਜ਼ਾ, ਤੁਹਾਨੂੰ ਪਹਿਲਾਂ ਵੀ ਪਤਾ ਹੈ ਪੱਤਰਕਾਰ ਵੀਰਾਂ ਨੂੰ, ਸ਼ਾਪਿੰਗ ਮਾਲ ਸੀਗੇ, ਚਾਹੇ ਕਾਰਪੋਰੇਟ ਘਰਾਣਿਆਂ ਦੇ ਘਰਾਣਿਆਂ ਵੱਡੇ ਵੱਡੇ ਮਾਲ ਨੇ, ਉਹ ਅਸੀਂ ਘੇਰੇ ਸੀ, ਉਹ ਹਾਲਾਤ ਫੇਰ ਪੈਦਾ ਹੋਏ ਨੇ। ਜਾਣੀ ਕਿ ਜਿਹੜੀ ਚੋਣ ਜਾਬਤਾ ਲੱਗਣੀ ਹੈ, ਚੌਵੀ ਦੀ ਇਲੈਕਸ਼ਨ ਹੋਣੇ ਨੇ, ਚੌਵੀ ਦੇ ਵਿੱਚ ਇਹਨਾਂ ਨੇ ਸਰਕਾਰ ਬਣਾਣੀ, ਉਦੋਂ ਪਹਿਲਾਂ ਅਸੀਂ ਆਪਣੀ ਇਹ ਜੰਗ ਜਿੱਤਣੀ ਹੈ। ਇਹ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚਾ ਦੇਣਗੇ ਸਾਡੇ ਇਹ ਪੱਤਰਕਾਰ ਵੀਰ।